ਪੰਜਾਬ ਸਰਕਾਰ ਨੇ 65 ਕਰੋੜ ਦੇ ਲਗਭਗ ਜਿਹੜਾ ਟੈਂਟ ਮੰਗਵਾਇਆ ਗਿਆ ਦਿੱਲੀ ਤੋਂ, ਬਹੁਤ ਸਾਰੇ ਹੋਰਡਿੰਗ ਵੀ ਲਗਾਏ ਗਏ ਸ਼ਹੀਦੀ ਦਿਵਸ ਨੂੰ ਲੈ ਕੇ। ਕੀ ਇਹਨਾਂ ਚੀਜ਼ਾਂ ਦੀ ਲੋੜ ਸੀਗੀ ਪੰਜਾਬ ਦੇ ਵਿੱਚ?
ਇੰਨੀ ਵਾਹਵਾਹੀ, ਇੰਨੀ ਵਾਹਵਾਹੀ, ਮਤਲਬ ਪੈਸੇ ਨੂੰ ਅੱਗ ਕਿਵੇਂ ਲਾਣੀ ਆ, ਇਹ ਅਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਭਲੀ ਭਾਂਤ ਸਿੱਖ ਸਕਦੇ ਹਾਂ ਕਿ ਲੋਕਾਂ ਦਾ ਜਿਹੜਾ ਪੈਸਾ, ਜਿਹੜਾ ਲੋਕਾਂ ਵੱਲੋਂ ਟੈਕਸ ਦੇ ਰੂਪ ਵਿੱਚ ਸਰਕਾਰਾਂ ਨੂੰ ਅਦਾ ਕੀਤਾ ਜਾਂਦਾ ਹੈ, ਉਹ ਕਿਵੇਂ ਫੂਕਿਆ ਜਾਂਦਾ।
ਹੂੰ ਜੀ। ਹੂੰ
ਉਹ ਆਮ ਆਦਮੀ ਪਾਰਟੀ ਨੇ ਉਹ ਤਸਵੀਰ ਸਾਰੀ, ਪ੍ਰੀਤ ਜੀ, ਪਿਕਚਰ ਉਹ ਸਾਰੀ ਕਲੀਅਰ ਕਰ ਦਿੱਤੀ ਆ।
ਹੂੰ
ਲੋਕਾਂ ਦੇ ਮਨਾਂ ਦੇ ਵਿੱਚ ਹੁਣ ਸ਼ੰਕੇ ਨਹੀਂ ਕੋਈ ਵੀ।
ਜਿਹੜੀਆਂ ਗੱਡੀਆਂ ਜਦੋਂ ਆਹ ਨਗਰ ਕੀਰਤਨ ਸਾਹਿਬ ਤੁਰਿਆ ਸੀਗਾ, ਇਹਨਾਂ ਵਿੱਚ ਗੱਡੀਆਂ ਵਰਤੀਆਂ ਗਈਆਂ ਯੂਪੀ ਦੀਆਂ, ਕੀ ਪੰਜਾਬ ਦੀਆਂ ਗੱਡੀਆਂ ਖਤਮ ਹੋ ਗਈਆਂ? ਟੈਂਟ ਵੀ ਇਹ ਦਿੱਲੀ ਤੋਂ ਆਇਆ, ਕੀ ਪੰਜਾਬ ਦਾ ਟੈਂਟ ਜਾਂ ਬਹੁਤ ਮਹਿੰਗਾ ਆ ਕਿ ਬਹੁਤ ਸਸਤਾ ਹੈ ਕਿ ਜਿਹੜਾ ਇੱਥੋਂ ਦਾ ਟੈਂਟ ਇਹਨਾਂ ਨੂੰ ਮਿਲਦਾ ਨਹੀਂ ਪਿਆ ਜੀ?
ਦੇਖੋ, ਟੈਂਟ ਹੋ ਗਏ, ਗੱਡੀਆਂ ਹੋ ਗਈਆਂ, ਇਹ ਤਾਂ ਬਹੁਤ ਛੋਟੀਆਂ ਚੀਜ਼ਾਂ ਨੇ।
ਹੂੰ ਹੂੰ
ਇਹ ਤਾਂ ਆਇਆ, ਉਹਨਾਂ ਨੇ ਕੰਮ ਕੀਤਾ, ਪੈਸੇ ਸਰਕਾਰੀ ਖਾਤੇ ਦੇ ਵਿੱਚੋਂ ਚੱਲ ਜਾਣੇ ਆ, ਖਜ਼ਾਨੇ ਦੇ ਵਿੱਚੋਂ, ਤਾਂ ਉਹ ਗੱਲ ਖਤਮ।
ਨਹੀਂ, ਪੰਜਾਬ ਦੇ ਲੋਕਾਂ ਨੂੰ ਰੋਜ਼ਗਾਰ ਦੇਣਾ ਨਾ ਇਸ ਚੀਜ਼ ਨਾਲ।
ਮੈਂ ਉਸੇ ਗੱਲ ਤੇ ਆ ਰਿਹਾ ਜੀ।
ਜੀ ਜੀ। ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਵਿਧਾਨ ਸਭਾ ਸੈਸ਼ਨ ਲਗਾਇਆ ਗਿਆ। ਲੋਕਾਂ ਨੂੰ ਇਹ ਲੱਗਾ ਸੀਗਾ ਕਿ ਇੱਥੇ ਬਹੁਤ ਸਾਰੇ ਬਿੱਲ ਪਾਸ ਹੋਣਗੇ, ਚਾਹੇ ਬੇਅਦਬੀ ਦੇ ਮਸਲੇ ਦਾ ਲੈ ਲਓ, ਠੀਕ ਹੈ ਜੀ, ਜਾਂ ਹੋਰ ਜਿਹੜੇ ਬੇਰੁਜ਼ਗਾਰ ਜਿਹੜੇ ਧਰਨੇ ਲੱਗ ਰਹੇ ਨੇ, ਬਹੁਤ ਸਾਰੇ ਮਸਲੇ ਇੱਥੋਂ ਹੱਲ ਹੋਣਗੇ, ਪਰ ਕੁਝ ਵੀ ਇਹੋ ਜਿਹਾ ਨਹੀਂ ਹੋਇਆ।
ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਤੇ ਇਹਨਾਂ ਵੱਲੋਂ ਵਿਧਾਨ ਸਭਾ ਜਿਹੜੀ ਉਹ ਚਲਾਈ ਜਾਂਦੀ ਆ, ਇੱਕ ਦਿਨ ਦੀ ਕਿ 2 ਦਿਨ ਦੀ, ਹੈ ਨਾ ਜੀ?
ਬਿਲਕੁਲ। ਹੂੰ ਹੂੰ
ਉੱਥੇ ਕਰੋੜਾਂ ਰੁਪਈਆ ਖਰਚ ਆਉਂਦਾ।
ਹੂੰ
ਕੋਈ ਕਹਿ ਰਿਹਾ ਕਿ 100 ਕਰੋੜ ਦੇ ਲਾਗੇ ਛਾਗੇ ਖਰਚ ਆਇਆ, ਕੋਈ 200 ਕਰੋੜ ਦੇ ਲਾਗੇ ਛਾਗੇ ਕਹਿੰਦਾ ਖਰਚ ਆਇਆ।
ਜੀ।
ਉਸ ਖਰਚ ਦਾ ਫਾਇਦਾ ਕੀ ਹੋਇਆ?
ਬਿਲਕੁਲ।
ਮੈਂ ਤਾਂ ਕਹਿੰਦਾ ਸ਼ਰਮ ਆਉਣੀ ਚਾਹੀਦੀ ਆ ਮੁੱਖ ਮੰਤਰੀ ਸਮੇਤ ਸਮੁੱਚੀ ਆਮ ਆਦਮੀ ਪਾਰਟੀ ਨੂੰ, ਵਿਰੋਧੀ ਧਿਰਾਂ ਨੂੰ ਵੀ, ਕਿ ਤੁਸੀਂ ਉੱਥੇ ਕਰੋੜਾਂ ਰੁਪਈਆ ਫੂਕ ਦਿੱਤਾ ਵਿਧਾਨ ਸਭਾ ਚਲਾਉਣ ਦੇ ਲਈ, ਪਰ ਤੁਸੀਂ ਬੇਅਦਬੀ ਤੇ ਕਾਨੂੰਨ ਨਹੀਂ ਉੱਥੇ ਬਣਾ ਸਕੇ।
ਹੂੰ ਹੂੰ ਜੀ
ਇਹ ਕਹਿੰਦੇ ਸੀ ਬੇਅਦਬੀਆਂ ਜਿਹੜੀਆਂ ਉਹ ਅਕਾਲੀ ਦਲ ਦੇ ਰਾਜ ਦੇ ਵਿੱਚ ਹੋਈਆਂ, ਉਸ ਤੋਂ ਬਾਅਦ ਕਾਂਗਰਸ ਆ ਗਈ।
ਜੀ
ਕੀ ਗੱਲ, ਕਾਂਗਰਸ ਦੇ ਰਾਜ ਦੇ ਵਿੱਚ ਬੇਅਦਬੀਆਂ ਰੁਕ ਗਈਆਂ?
ਜੀ
ਕੀ ਇਨਸਾਫ ਮਿਲ ਗਿਆ ਪੰਜਾਬ ਨੂੰ ਜਾਂ ਪੰਥ ਨੂੰ? ਕੀ ਝਾੜੂ ਵਾਲਿਆਂ ਦੇ ਰਾਜ ਦੇ ਵਿੱਚ ਬੇਅਦਬੀਆਂ ਰੁਕ ਗਈਆਂ?
ਜੀ।
ਬੇਅਦਬੀ ਤੇ ਕਾਨੂੰਨ ਕਿਉਂ ਨਹੀਂ ਆ ਰਿਹਾ ਜੀ?
ਅਨੰਦਪੁਰ ਸਾਹਿਬ ਦੀ ਧਰਤੀ ਤੋਂ ਭਗਵੰਤ ਮਾਨ ਸਾਹਿਬ ਇੱਕ ਐਲਾਨ ਕਰਦੇ ਨੇ ਕਿ ਅਸੀਂ ਵਰਲਡ ਕਲਾਸ ਯੂਨੀਵਰਸਿਟੀ ਤੇ ਸਥਾਪਿਤ ਕਰਾਂਗੇ। ਸੋਸ਼ਲ ਮੀਡੀਆ ਜ਼ਮਾਨਾ, ਲੋਕ ਕਮੈਂਟ ਕਰ ਰਹੇ ਨੇ ਜਿਹੜੇ 16 ਮੈਡੀਕਲ ਕਾਲਜਾਂ ਦਾ ਵਾਅਦਾ ਕੀਤਾ ਸੀ ਉਹ ਤਾਂ ਹਜੇ ਪੂਰਾ ਨਹੀਂ ਹੋਇਆ, ਇੱਕ ਵਾਅਦਾ ਹੋਰ ਕਰੀ ਜਾਂਦੇ, ਪਹਿਲਾਂ ਪੁਰਾਣੇ ਤਾਂ ਵਾਅਦੇ ਪੂਰੇ ਕਰ ਲਓ ਜੀ। HOSHIARPURNEWS ਦੇਖ ਰਹੇ ਤਮਾਮ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ ਜੀ, ਮੈਂ PreetGrewal। ਦੋਸਤੋ, ਆਮ ਆਦਮੀ ਪਾਰਟੀ ਜਦੋਂ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਉਹਨਾਂ ਨੇ ਪੰਜਾਬ ਦੇ ਲੋਕਾਂ ਦੇ ਨਾਲ ਬਹੁਤ ਸਾਰੇ ਵਾਅਦੇ ਕੀਤੇ ਸੀ। ਹੁਣ ਉਹੀ ਆਮ ਆਦਮੀ ਪਾਰਟੀ ਆਪਣੇ ਵਾਅਦਿਆਂ ਤੋਂ ਘੁੰਮਦੀ ਨਜ਼ਰ ਆ ਰਹੀ ਹੈ। ਉਹਨਾਂ ਨੇ ਪੰਜਾਬ ਦੇ ਲੋਕਾਂ ਦੇ ਨਾਲ ਵਾਅਦੇ ਕੀਤੇ ਸੀ ਕਿ ਅਸੀਂ ਸਿਕਿਉਰਿਟੀ ਨਹੀਂ ਰੱਖਾਂਗੇ, ਸਾਡੀ ਜਦੋਂ ਸਰਕਾਰ ਆਏਗੀ ਕੋਈ ਵੀ ਧਰਨਾ ਪ੍ਰਦਰਸ਼ਨ ਨਹੀਂ ਹੋਊਗਾ। ਤੇ ਇੱਕ ਅਹਿਮ ਜਿਹੜਾ ਉਹਨਾਂ ਨੇ ਵਾਅਦਾ ਕੀਤਾ ਸੀ ਪੰਜਾਬ ਦੇ ਲੋਕਾਂ ਦੇ ਨਾਲ ਕਿ ਅਸੀਂ ਪੰਜਾਬ ਦੇ ਪੈਸੇ ਨੂੰ ਪੰਜਾਬ ਦੇ ਲੋਕਾਂ ਦੇ ਵਾਂਗ ਖਰਚਾਂਗੇ।
ਭਾਵ ਕਿ ਜਿਵੇਂ ਪੰਜਾਬ ਦੇ ਲੋਕ ਕੋਈ ਖਰੀਦਦਾਰੀ ਕਰਦੇ ਆ ਤੇ ਇੱਕ ਇੱਕ ਰੁਪਈਆ ਸੋਚ ਸਮਝ ਕੇ ਖਰਚਦੇ ਨੇ, ਤੇ ਇਵੇਂ ਅਸੀਂ ਪੰਜਾਬ ਦਾ ਜਿਹੜਾ ਖਜ਼ਾਨਾ ਹੈ, ਉਹ ਆਪਾਂ ਜਿਹੜਾ ਪੈਸਾ ਹੈ ਉਹਨੂੰ ਉਹਦਾ ਵਰਤੋਂ ਕਰਾਂਗੇ। ਪਰ ਹੁਣ ਬੀਤੇ ਕੁਝ ਦਿਨ ਪਹਿਲਾਂ ਜਦੋਂ ਪੰਜਾਬ ਸਰਕਾਰ ਵੱਲੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਮਨਾਇਆ ਗਿਆ, ਤੇ ਤੁਸੀਂ ਵੀ ਆਪਣੇ ਸ਼ਹਿਰਾਂ ਦੇ ਵਿੱਚ ਦੇਖਿਆ ਹੋਵੇਗਾ ਕਿ ਕੋਈ ਚੌਂਕ ਖਾਲੀ ਨਹੀਂ ਸੀ ਕਿ ਜਿੱਥੇ ਬੋਰਡ ਨਾ ਲੱਗਾ ਹੋਵੇ। ਚਾਹੇ ਆਪਾਂ ਲਾਈਟਿੰਗ ਪੋਲ ਦੀ ਗੱਲ ਕਰ ਲਈਏ, ਹੋਰਡਿੰਗ ਬਹੁਤ ਸਾਰੇ ਲਗਾਏ ਗਏ ਸੀ। ਇਸੇ ਵਿਸ਼ੇ ਤੇ ਗੱਲਬਾਤ ਕਰਾਂਗੇ ਤਾਂ ਮੇਰੇ ਨਾਲ ਹਰ ਵਾਰ ਦੀ ਤਰ੍ਹਾਂ ChetanKashyap ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਚੇਤਨ ਜੀ, ਸਵਾਗਤ ਹੈ ਜੀ ਤੁਹਾਡਾ।
ਧੰਨਵਾਦ ਜੀ।
ਚੇਤਨ ਜੀ, ਪੰਜਾਬ ਸਰਕਾਰ ਨੇ 65 ਕਰੋੜ ਦੇ ਲਗਭਗ ਜਿਹੜਾ ਟੈਂਟ ਮੰਗਵਾਇਆ ਗਿਆ ਦਿੱਲੀ ਤੋਂ, ਬਹੁਤ ਸਾਰੇ ਹੋਰਡਿੰਗ ਵੀ ਲਗਾਏ ਗਏ ਸ਼ਹੀਦੀ ਦਿਵਸ ਨੂੰ ਲੈ ਕੇ, ਕੀ ਇਹਨਾਂ ਚੀਜ਼ਾਂ ਦੀ ਲੋੜ ਸੀਗੀ ਪੰਜਾਬ ਦੇ ਵਿੱਚ?
ਦੇਖੋ, ਬਹੁਤ ਸਾਰੀ ਇੰਟਰਵਿਊਜ਼ ਦੇ ਵਿੱਚ ਮੈਂ ਇੱਕ ਗੱਲ ਕਹੀ ਹੈ ਕਿ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਨਾ ਜੀ, ਇਹ ਫੇਸਬੁੱਕ ਤੋਂ ਉਪਜੀ ਹੋਈ ਹੈ ਜੀ।
ਜੀ, ਜੀ।
ਇਸ਼ਤਿਹਾਰਬਾਜ਼ੀ ਵਾਲੀ ਸਰਕਾਰ ਆ ਤੇ ਉਹ ਹਰਕਤਾਂ ਇਹਨਾਂ ਦੇ ਖੂਨ ਦੇ ਵਿੱਚੋਂ ਜਾ ਨਹੀਂ ਰਹੀਆਂ। ਖੂਨ ਦੇ ਵਿੱਚੋਂ ਭਾਵ ਹੈ ਕਿ ਇਹਨਾਂ ਦੀ ਪਾਰਟੀ ਦੇ ਵਿੱਚੋਂ ਜਾ ਨਹੀਂ ਰਹੀਆਂ ਜੀ।
ਜੀ।
ਭਗਵੰਤ ਮਾਨ ਅੱਜ ਤੱਕ ਮੈਨੂੰ ਲੱਗਦਾ ਕਿ ਸੈਂਕੜੇ ਵਾਰ ਹੁਸ਼ਿਆਰਪੁਰ ਆ ਗਏ ਹੋਣਗੇ।
ਜੀ।
ਇਸ ਤੋਂ ਪਹਿਲਾਂ ਵੀ ਅੱਜ ਤੋਂ 1.5 ਕੁ ਸਾਲ ਪਹਿਲਾਂ, 1.5 2 ਸਾਲ ਰੱਖ ਲਓ, 2 ਸਾਲ ਪਹਿਲਾਂ ਇਹ ਮੁੱਖ ਮੰਤਰੀ ਭਗਵੰਤ ਮਾਨ ਤੇ ਦਿੱਲੀ ਦੇ ਮੁੱਖ ਮੰਤਰੀ, ਤਤਕਾਲੀ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਹੁਸ਼ਿਆਰਪੁਰ ਦੇ ਵਿੱਚ ਆਉਂਦੇ ਨੇ ਤਾਂ ਹੁਸ਼ਿਆਰਪੁਰ ਸਿੰਗੜੀ ਵਾਲਾ ਬਾਈਪਾਸ ਦੇ ਲਾਗੇ ਉਹਨਾਂ ਵੱਲੋਂ ਇੱਕ ਵੱਡਾ ਸਮਾਗਮ ਕੀਤਾ ਜਾਂਦਾ।
ਕੇਜਰੀਵਾਲ।
ਕੋਈ ਗਰੰਟੀਆਂ ਗਰੰਟੀਆਂ ਇਹਨਾਂ ਨੇ ਦੇਣੀਆਂ ਸੀਗੀਆਂ ਸ਼ਾਇਦ, ਕੁਛ ਇਸ ਤਰ੍ਹਾਂ ਦਾ ਸਮਾਗਮ ਸੀ।
ਜੀ। ਹੂੰ ਹੂੰ।
ਤਾਂ ਉਦੋਂ ਵੀ ਜਿਵੇਂ ਕਹਿੰਦੇ ਨਾ ਨਵੀਂ ਵਿਆਹੀ ਵਹੁਟੀ ਉਹ ਗਹਿਣੇ ਗਹਿਣੇ ਗੁਣੇ ਵਾਹਵਾ ਪਾ ਕੇ ਰੱਖਦੇ, ਕਿਤੇ ਰਿਸ਼ਤੇਦਾਰਾਂ ਦੇ ਪਹਿਲੀ ਵਾਰੀ ਜਾਣਾ ਹੁੰਦਾ ਜਾਂ ਕਿਤੇ ਵਿਆਹ ਸ਼ਾਦੀ ਪਾਰਟੀ 'ਤੇ ਜਾਣਾ ਹੁੰਦਾ।
ਹਾਂ ਹਾਂ। ਜੀ।
ਸੋ ਹਿਸਾਬ ਇਹਨਾਂ ਦਾ ਝਾੜੂ ਵਾਲਿਆਂ ਦਾ। ਇਹ ਨਵੀਂ ਵਿਆਹੀ ਵਹੁਟੀ ਵਾਂਗੂ ਹਰ ਵਾਰ ਇਹ ਨਾ ਹੁਸ਼ਿਆਰਪੁਰ ਸ਼ਹਿਰ ਨੂੰ ਸਜਾ ਦਿੰਦੇ ਆ। ਸਜਾ ਕਾਹਦੇ ਨਾਲ ਦਿੰਦੇ ਆ ਜੀ?
ਹੂੰ।
ਆਪਣੇ ਬੋਰਡ ਲਾ ਕੇ।
ਜੀ।
ਮਤਲਬ ਕਿ ਇੰਨੀ ਵਾਹਵਾਹੀ, ਇੰਨੀ ਵਾਹਵਾਹੀ, ਮਤਲਬ ਪੈਸੇ ਨੂੰ ਅੱਗ ਕਿਵੇਂ ਲਾਣੀ ਆ, ਇਹ ਅਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਭਲੀ ਭਾਂਤ ਸਿੱਖ ਸਕਦੇ ਹਾਂ ਕਿ ਲੋਕਾਂ ਦਾ ਜਿਹੜਾ ਪੈਸਾ, ਜਿਹੜਾ ਲੋਕਾਂ ਵੱਲੋਂ ਟੈਕਸ ਦੇ ਰੂਪ ਵਿੱਚ ਸਰਕਾਰਾਂ ਨੂੰ ਅਦਾ ਕੀਤਾ ਜਾਂਦਾ ਹੈ, ਉਹ ਕਿਵੇਂ ਫੂਕਿਆ ਜਾਂਦਾ।
ਹੂੰ। ਹੂੰ। ਜੀ। ਹੂੰ।
ਉਹ ਆਮ ਆਦਮੀ ਪਾਰਟੀ ਨੇ ਉਹ ਤਸਵੀਰ ਸਾਰੀ, ਪ੍ਰੀਤ ਜੀ, ਪਿਕਚਰ ਉਹ ਸਾਰੀ ਕਲੀਅਰ ਕਰ ਦਿੱਤੀ ਆ।
ਹੂੰ।
ਲੋਕਾਂ ਦੇ ਮਨਾਂ ਦੇ ਵਿੱਚ ਹੁਣ ਸ਼ੰਕੇ ਨਹੀਂ ਕੋਈ ਵੀ।
ਬਿਲਕੁਲ।
ਇੰਨੀ ਕੁ ਜ਼ਿਆਦਾ ਪੈਸੇ ਦੀ ਦੁਰਵਰਤੋਂ ਇਸ ਪਾਰਟੀ ਵੱਲੋਂ ਕੀਤੀ ਜਾਂਦੀ ਆ ਇਸ਼ਤਿਹਾਰਬਾਜ਼ੀ ਤੇ, ਕੋਈ ਮੇਰੇ ਕੋਲ ਸ਼ਬਦ ਨਹੀਂ ਜਿਨ੍ਹਾਂ ਸ਼ਬਦਾਂ ਦੇ ਵਿੱਚ ਮੈਂ ਉਸ ਨੂੰ ਜਿਹੜਾ ਬਿਆਨ ਕਰ ਸਕਾਂ।
ਹੂੰ।
ਇਸ ਤਰ੍ਹਾਂ ਦੇ ਇਸ ਪਾਰਟੀ ਦੇ ਹਾਲਾਤ ਨੇ ਜੀ।
ਜੀ ਚੇਤਨ, ਜਿਹੜੀਆਂ ਗੱਡੀਆਂ ਜਦੋਂ ਆਹ ਨਗਰ ਕੀਰਤਨ ਸਾਹਿਬ ਤੁਰਿਆ ਸੀਗਾ, ਇਹਨਾਂ ਵਿੱਚ ਗੱਡੀਆਂ ਵਰਤੀਆਂ ਗਈਆਂ ਯੂਪੀ ਦੀਆਂ, ਕੀ ਪੰਜਾਬ ਦੀਆਂ ਗੱਡੀਆਂ ਖਤਮ ਹੋ ਗਈਆਂ? ਟੈਂਟ ਵੀ ਇਹ ਦਿੱਲੀ ਤੋਂ ਆਇਆ, ਕੀ ਪੰਜਾਬ ਦਾ ਟੈਂਟ ਜਾਂ ਬਹੁਤ ਮਹਿੰਗਾ ਆ ਕਿ ਬਹੁਤ ਸਸਤਾ ਹੈ ਕਿ ਜਿਹੜਾ ਇੱਥੋਂ ਦਾ ਟੈਂਟ ਇਹਨਾਂ ਨੂੰ ਮਿਲਦਾ ਨਹੀਂ ਪਿਆ ਜੀ?
ਦੇਖੋ, ਟੈਂਟ ਹੋ ਗਏ, ਗੱਡੀਆਂ ਹੋ ਗਈਆਂ, ਇਹ ਤਾਂ ਬਹੁਤ ਛੋਟੀਆਂ ਚੀਜ਼ਾਂ ਨੇ।
ਹੂੰ। ਹੂੰ।
ਇਹ ਤਾਂ ਆਇਆ, ਉਹਨਾਂ ਨੇ ਕੰਮ ਕੀਤਾ, ਪੈਸੇ ਸਰਕਾਰੀ ਖਾਤੇ ਦੇ ਵਿੱਚੋਂ ਚੱਲ ਜਾਣੇ ਆ, ਖਜ਼ਾਨੇ ਦੇ ਵਿੱਚੋਂ, ਤਾਂ ਉਹ ਗੱਲ ਖਤਮ।
ਨਹੀਂ, ਪੰਜਾਬ ਦੇ ਲੋਕਾਂ ਨੂੰ ਰੋਜ਼ਗਾਰ ਦੇਣਾ ਨਾ ਇਸ ਚੀਜ਼ ਨਾਲ।
ਮੈਂ ਉਸੇ ਗੱਲ ਤੇ ਆ ਰਿਹਾ ਜੀ।
ਜੀ ਜੀ।
ਦੇਖੋ, ਇਹ ਵੀ ਹੈਗਾ ਤਾਂ ਵਿਸ਼ਾ ਬਹੁਤ ਵਧੀਆ ਤੁਸੀਂ ਜਿਹੜਾ ਸਵਾਲ ਕੀਤਾ, ਪਰ ਇਹਨਾਂ ਤੋਂ ਵੀ ਮਹੱਤਵਪੂਰਨ ਚੀਜ਼ਾਂ ਨੇ ਜਿਹੜੇ ਪੰਜਾਬ ਦੇ ਅਹੁਦੇ ਸੀ, ਪੰਜਾਬ ਦੀਆਂ ਚੇਅਰਮੈਨੀਆਂ ਸੀ, Punjab Pollution Board, Punjab ਹੁਣ ਇੱਕ ਮਨੁੱਖੀ ਅਧਿਕਾਰ ਕਮਿਸ਼ਨ ਦਾ ਚੇਅਰਮੈਨ ਹੈ, ਇਹ ਸਾਰੇ ਦਿੱਲੀ ਤੋਂ ਲਾਏ ਆ, ਪ੍ਰਵਾਸੀ ਤੋਂ ਲਾਏ, ਕੋਈ ਬਿਹਾਰ ਤੋਂ ਆ, ਕੋਈ ਯੂਪੀ ਤੋਂ ਆ, ਕੋਈ ਦਿੱਲੀ ਤੋਂ ਆ।
ਹੂੰ। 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 ਲਗਾਇਆ ਗਿਆ ਜੀ। ਹੂੰ
ਜਿਹੜੇ ਪੰਜਾਬ ਨੂੰ ਪ੍ਰਵਾਸੀਆਂ ਦੇ ਹੱਥਾਂ ਵਿੱਚ ਦੇਈ ਜਾਂਦੇ ਆ ਤੇ ਉਹਨਾਂ ਲਈ ਪ੍ਰੀਤ ਜੀ ਟਰੱਕ ਹੋ ਗਏ, ਟੈਂਟ ਹੋ ਗਏ, ਉਹ ਦੂਜਿਆਂ ਦੇ ਹੱਥਾਂ ਦੇ ਵਿੱਚ ਦੇਣਾ ਕਿੰਨੀ ਕੁ ਔਖੀ ਗੱਲ ਹੈ।
ਹੂੰ ਹੂੰ ਜੀ।
ਹੁਸ਼ਿਆਰਪੁਰ ਦੇ ਵਿੱਚ ਨਗਰ ਨਿਗਮ ਦੇ ਵਿੱਚ ਧਰਨਾ ਲੱਗਿਆ ਸੀ ਕਿ ਨਗਰ ਨਿਗਮ ਹੁਸ਼ਿਆਰਪੁਰ ਆ ਜਿਹੜਾ ਕੋਈ ਇਸ ਤਰ੍ਹਾਂ ਦਾ ਪ੍ਰਸਤਾਵ ਲਿਆ ਰਿਹਾ, ਮਤਾ ਲਿਆ ਰਿਹਾ ਕਿ ਜਿਸ ਵਿੱਚ ਆਉਣ ਵਾਲੇ 8-10 ਸਾਲਾਂ ਦਾ ਜਿਹੜਾ ਉਹ ਸਫਾਈ ਦਾ ਠੇਕਾ ਸੀਗਾ ਉਹ ਕਿਸੇ ਦਿੱਲੀ ਦੇ ਬੰਦੇ ਨੂੰ ਜਾਂ ਦਿੱਲੀ ਦੀ ਕੰਪਨੀ ਨੂੰ ਦੇਣਾ ਸੀ, ਜਿਸ ਤੋਂ ਬਾਅਦ ਇੱਥੇ ਕਾਫੀ ਜਿਹੜਾ ਇਹ ਆਮ ਆਦਮੀ ਪਾਰਟੀ ਦਾ ਜਲੂਸ ਕੱਢਿਆ ਗਿਆ ਸੀ ਸਾਡੇ ਸਫਾਈ ਕਰਮਚਾਰੀਆਂ ਵੱਲੋਂ।
ਹੂੰ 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 ਬੰਦਿਆਂ ਨੂੰ ਦਿੱਤਾ ਸੀ ਜੀ। ਜੀ ਜੀ।
ਸੋ ਇਹ ਗੱਲਾਂ ਮੈਂ ਤਾਂ ਕਹੀਆਂ ਕਿ ਟੈਂਟ ਹਰ ਵਾਰੀ ਇਹਨਾਂ ਦਾ ਦਿੱਲੀ ਤੋਂ ਆਉਂਦਾ।
ਹੂੰ ਜੀ ਜੀ
ਅਸੀਂ ਵੀ ਅੱਗੇ ਇੱਕ ਦੋ ਵਾਰੇ ਕਵਰ ਕਰ ਚੁੱਕੇ ਹਾਂ ਆਪਣੇ ਸਟੂਡੀਓ ਪ੍ਰੋਗਰਾਮ ਦੇ ਵਿੱਚ, ਸਾਡਾ ਹੋਰ ਬਹੁਤ ਸਾਰਾ ਪੱਤਰਕਾਰ ਭਾਈਚਾਰਾ ਜਿਹੜਾ ਇਹਨਾਂ ਗੱਲਾਂ ਨੂੰ ਜਿਹੜਾ ਕਵਰ ਕਰ ਚੁੱਕਿਆ ਹੈ।
ਜੀ।
ਪਰੰਤੂ ਪਤਾ ਨਹੀਂ ਜਾਂ ਤਾਂ ਭਗਵੰਤ ਮਾਨ ਸਾਹਿਬ ਖਬਰਾਂ ਦੇਖਦੇ ਨਹੀਂ, ਜਾਂ ਉਹਨਾਂ ਨੂੰ ਅਕਾਲੀ, ਕਾਂਗਰਸ, ਭਾਜਪਾ ਦੀ ਬੇਇੱਜ਼ਤੀ ਕਰਨ ਤੋਂ ਸਿਵਾਏ ਹੋਰ ਕੁਝ ਆਉਂਦਾ ਨਹੀਂ ਜਾਂ ਕੁਝ ਦਿਖਾਈ ਨਹੀਂ ਦੇ ਰਿਹਾ, ਜਾਂ ਤਾਂ ਹੁਣ ਖੁਦਾ ਜਾਣੇ ਕੀ ਉਹਨਾਂ ਦੀ ਮਜਬੂਰੀ ਹੈ।
ਹੂੰ ਜੀ। ਹੂੰ
ਹਾਲਾਂਕਿ ਜਿਹੜੇ ਤਾਂ ਵਲੰਟੀਅਰ ਨੇ ਪੁਰਾਣੇ, ਜਿਹੜੇ ਭਮੱਕੜ ਨੇ, ਉਹ ਤਾਂ ਇਹੀ ਕਹਿੰਦੇ ਨੇ ਜੀ ਭਗਵੰਤ ਮਾਨ ਸਾਹਿਬ ਦੀ ਤਾਂ ਬੱਸ ਆ ਦਿੱਲੀ ਵਾਲਿਆਂ ਦੇ ਅੱਗੇ।
ਹੂੰ ਹੂੰ ਜੀ। ਚੇਤਨ ਜੀ, ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਵਿਧਾਨ ਸਭਾ ਸੈਸ਼ਨ ਲਗਾਇਆ ਗਿਆ। ਲੋਕਾਂ ਨੂੰ ਇਹ ਲੱਗਾ ਸੀਗਾ ਕਿ ਇੱਥੇ ਬਹੁਤ ਸਾਰੇ ਬਿੱਲ ਪਾਸ ਹੋਣਗੇ, ਚਾਹੇ ਬੇਅਦਬੀ ਦੇ ਮਸਲੇ ਦਾ ਲੈ ਲਓ, ਠੀਕ ਹੈ ਜੀ, ਜਾਂ ਹੋਰ ਜਿਹੜੇ ਬੇਰੁਜ਼ਗਾਰ ਜਿਹੜੇ ਧਰਨੇ ਲੱਗ ਰਹੇ ਨੇ, ਬਹੁਤ ਸਾਰੇ ਮਸਲੇ ਇੱਥੋਂ ਹੱਲ ਹੋਣਗੇ, ਪਰ ਕੁਝ ਵੀ ਇਹੋ ਜਿਹਾ ਨਹੀਂ ਹੋਇਆ। ਇੱਕ ਗੱਲ ਸਮਝਣੀ ਹੈ ਕਿ ਬੱਚਿਆਂ ਦਾ ਸੈਸ਼ਨ ਕਿਉਂ ਲਵਾਇਆ ਗਿਆ, ਇਹਦਾ ਮਤਲਬ ਕੀ ਸੀਗਾ ਲਗਾਉਣ ਦਾ?
ਦੇਖੋ, ਆਪਾਂ ਪੰਜਾਬ ਵਿਧਾਨ ਸਭਾ ਦੀ ਗੱਲ ਕਰ ਲਈਏ ਜਿਹੜੀ ਚੰਡੀਗੜ੍ਹ 'ਚ ਮੌਜੂਦ ਹੈ ਨਾ ਜੀ, ਉਹ ਤਾਂ ਅੱਜ ਦੇ ਸਮੇਂ ਦੇ ਵਿੱਚ ਡਰਾਮਾ ਬਣ ਗਈ ਆ।
ਜੀ ਜੀ।
ਜਿਸ ਤਰ੍ਹਾਂ ਉੱਥੇ ਇਹ ਜਿੱਦਾਂ ਸੌਂਕਣਾ ਨਹੀਂ ਤਾਂ ਹੁੰਦੀਆਂ, ਮਿਹਣੇ ਮਾਰਦੀਆਂ ਹੁੰਦੀਆਂ, ਨਹੀਂ ਇਹ ਤੇਰਾ, ਇਹ ਮੇਰਾ, ਇਹ ਮੇਰਾ, ਇਹ ਤੇਰਾ, ਇਹ ਉੱਦਾਂ ਲੜਦੇ ਨੇ।
ਮੇਣੋ ਮੇਣੀ ਕਰਦੇ ਹਾਂ ਜੀ। ਜੀ ਜੀ ਜੀ। ਮੇਰਾ। ਹੂੰ ਜੀ।
ਮਤਲਬ ਕਿ ਇਹਨਾਂ ਨੇ ਤਾਂ ਪੂਰੀ ਤਰ੍ਹਾਂ ਡਰਾਮਾ ਬਣਾ ਕੇ ਰੱਖਿਆ ਹੋਇਆ ਜੀ ਪੰਜਾਬ ਦੀ ਸਿਆਸਤ ਨੂੰ, ਪੰਜਾਬ ਦੀ ਵਿਧਾਨ ਸਭਾ ਨੂੰ।
ਹੂੰ ਬਿਲਕੁਲ
ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਤੇ ਇਹਨਾਂ ਵੱਲੋਂ ਵਿਧਾਨ ਸਭਾ ਜਿਹੜੀ ਉਹ ਚਲਾਈ ਜਾਂਦੀ ਹੈ, ਇੱਕ ਦਿਨ ਦੀ ਕਿ ਦੋ ਦਿਨ ਦੀ, ਹੈ ਨਾ ਜੀ।
ਬਿਲਕੁਲ। ਹੂੰ ਹੂੰ
ਉੱਥੇ ਕਰੋੜਾਂ ਰੁਪਈਆ ਖਰਚ ਆਉਂਦਾ।
ਹੂੰ
ਕੋਈ ਕਹਿ ਰਿਹਾ ਕਿ 100 ਕਰੋੜ ਦੇ ਲਾਗੇ ਛਾਗੇ ਖਰਚ ਆਇਆ, ਕੋਈ 200 ਕਰੋੜ ਦੇ ਲਾਗੇ ਛਾਗੇ ਕਹਿੰਦਾ ਖਰਚ ਆਇਆ।
ਜੀ। ਹੂੰ
ਉਸ ਖਰਚ ਦਾ ਫਾਇਦਾ ਕੀ ਹੋਇਆ?
ਬਿਲਕੁਲ।
ਮੈਂ ਤਾਂ ਕਹਿੰਦਾ ਸ਼ਰਮ ਆਉਣੀ ਚਾਹੀਦੀ ਆ ਮੁੱਖ ਮੰਤਰੀ ਸਮੇਤ ਸਮੁੱਚੀ ਆਮ ਆਦਮੀ ਪਾਰਟੀ ਨੂੰ, ਵਿਰੋਧੀ ਧਿਰਾਂ ਨੂੰ ਵੀ, ਕਿ ਤੁਸੀਂ ਉੱਥੇ ਕਰੋੜਾਂ ਰੁਪਈਆ ਫੂਕ ਦਿੱਤਾ ਵਿਧਾਨ ਸਭਾ ਚਲਾਉਣ ਦੇ ਲਈ, ਪਰ ਤੁਸੀਂ ਬੇਅਦਬੀ ਤੇ ਕਾਨੂੰਨ ਨਹੀਂ ਉੱਥੇ ਬਣਾ ਸਕੇ।
ਹੂੰ ਹੂੰ ਜੀ।
ਇਹ ਕਹਿੰਦੇ ਸੀ ਬੇਅਦਬੀਆਂ ਜਿਹੜੀਆਂ ਉਹ ਅਕਾਲੀ ਦਲ ਦੇ ਰਾਜ ਦੇ ਵਿੱਚ ਹੋਈਆਂ, ਉਸ ਤੋਂ ਬਾਅਦ ਕਾਂਗਰਸ ਆ ਗਈ।
ਜੀ
ਕੀ ਗੱਲ ਕਾਂਗਰਸ ਦੇ ਰਾਜ ਦੇ ਵਿੱਚ ਬੇਅਦਬੀਆਂ ਰੁਕ ਗਈਆਂ?
ਜੀ।
ਕੀ ਇਨਸਾਫ ਮਿਲ ਗਿਆ ਪੰਜਾਬ ਨੂੰ ਜਾਂ ਪੰਥ ਨੂੰ? ਕੀ ਝਾੜੂ ਵਾਲਿਆਂ ਦੇ ਰਾਜ ਦੇ ਵਿੱਚ ਬੇਅਦਬੀਆਂ ਰੁਕ ਗਈਆਂ?
ਜੀ।
ਬੇਅਦਬੀ ਤੇ ਕਾਨੂੰਨ ਕਿਉਂ ਨਹੀਂ ਆ ਰਿਹਾ ਜੀ?
ਜੀ।
ਬੇਅਦਬੀ ਤੇ ਕਾਨੂੰਨ ਆਉਣਾ ਚਾਹੀਦਾ ਹੈ, ਤੇ ਜੇਕਰ ਇਹ ਕਾਨੂੰਨ ਲਿਆਉਂਦੇ ਤਾਂ ਜਿੱਦਾਂ ਆਪਾਂ ਦੇਖਦੇ ਲੋਕ ਸਭਾ ਦੇ ਵਿੱਚ ਜਾਂ ਰਾਜ ਸਭਾ ਦੇ ਵਿੱਚ ਕਿਸੇ ਕਾਨੂੰਨ ਨੂੰ ਲੈ ਕੇ ਕੋਈ ਬਹਿਸਬਾਜ਼ੀ ਹੁੰਦੀ ਹੈ, ਕੋਈ ਹੱਕ ਦੇ ਵਿੱਚ ਹੁੰਦਾ, ਕੋਈ ਵਿਰੋਧ ਦੇ ਵਿੱਚ ਹੁੰਦਾ, ਜੇਕਰ ਇਹ ਬੇਅਦਬੀ ਦੇ ਵਿਰੋਧ 'ਚ ਵਿੱਚ ਕੋਈ ਕਾਨੂੰਨ ਲਿਆਉਂਦੇ ਤਾਂ ਮੈਨੂੰ ਨਹੀਂ ਲੱਗਦਾ ਕੋਈ ਅਜਿਹਾ MLA ਹੋਣਾ ਸੀਗਾ ਜਾਂ ਮੰਤਰੀ ਹੋਣਾ ਜਿਹਨੇ ਵੀ ਕੋਈ ਵਿਰੋਧ ਕਰਨਾ ਸੀਗਾ।
ਬਹਿਸਬਾਜ਼ੀ। ਹੂੰ ਜੀ। ਜੀ।
ਕਾਨੂੰਨ ਇਹਨਾਂ ਨੂੰ ਲਿਆਉਣਾ ਚਾਹੀਦਾ ਸੀ। ਇੱਕ ਸਰਦਾਰ ਸਾਹਿਬ ਸੀਗੇ, ਮੈਨੂੰ ਉਹਨਾਂ ਦਾ ਨਾਮ ਨਹੀਂ ਪਤਾ, ਉਹ ਕਹਿੰਦੇ ਅਸੀਂ ਤੁਹਾਨੂੰ ਖਰੜਾ ਵੀ ਸਾਰਾ ਤਿਆਰ ਕਰਕੇ ਦਿੱਤਾ ਸੀ।
ਹੂੰ।
ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ, ਕੇਜਰੀਵਾਲ ਜੀ, ਕਿੱਧਰ ਤੁਰੇ ਹੋ, ਕੀ ਫਾਇਦਾ ਹੋਇਆ?
ਬਿਲਕੁਲ। ਹੂੰ।
ਕਹਿੰਦੇ ਤੁਹਾਨੂੰ ਇੱਥੇ ਵਿਧਾਨ ਸਭਾ ਚਲਾਉਣ ਦਾ ਕਿ ਜਦ ਤੁਸੀਂ ਬੇਅਦਬੀ ਤੇ ਕਾਨੂੰਨ ਹੀ ਨਹੀਂ ਲਿਆ ਸਕੇ, ਕੁਝ ਲਿਆਉਣਾ ਤਾਂ ਚਾਹੀਦਾ ਸੀਗਾ ਨਾ ਇਹਨਾਂ ਨੂੰ।
ਜੀ। ਜੀ। ਜੀ।
ਜਦੋਂ ਤਾਂ ਸੱਤਾ ਦੇ ਵਿੱਚ ਆਉਣਾ ਹੁੰਦਾ, ਅਸੀਂ 24 ਘੰਟਿਆਂ ਦੇ ਵਿੱਚ ਇਨਸਾਫ ਦੇ ਦਿਆਂਗੇ, ਅਸੀਂ 4 ਮਹੀਨਿਆਂ 'ਚ ਨਸ਼ਾ ਖਤਮ ਕਰ ਦਿਆਂਗੇ।
ਜੀ। ਹੂੰ।
ਮਤਲਬ ਕਿ ਉਦੋਂ ਫਿਰ ਜਿਹੜੇ ਗੱਲਾਂ ਦਾ ਕੜਾਹ ਬਣਾਉਣਾ ਹੋਵੇ ਨਾ, ਤਾਂ ਇਹਨਾਂ ਲੀਡਰਾਂ ਤੋਂ, ਕਿਸੇ ਵੀ ਪਾਰਟੀ ਦਾ ਹੋਵੇ, ABC ਕਿਸੇ ਵੀ ਪਾਰਟੀ ਦਾ ਹੋਵੇ, ਤੇ ਇਹਨਾਂ ਲੀਡਰਾਂ ਤੋਂ ਭਲੀ ਭਾਂਤ ਸਿੱਖਿਆ ਜਾ ਸਕਦਾ।
ਹੂੰ।
ਰਹੀ ਗੱਲ ਬੱਚਿਆਂ ਦੀ ਜਿਹੜੀ ਵਿਧਾਨ ਸਭਾ ਲਵਾਈ ਆ, ਚਲੋ ਉਹ ਮੈਨੂੰ ਲੱਗਦਾ ਖੈਰ ਕੋਈ ਏਡਾ ਵੱਡਾ ਵਿਸ਼ਾ ਵੀ ਨਹੀਂ ਆ, ਕਿਉਂਕਿ ਪ੍ਰੀਤ ਜੀ ਜਿਹੜੀ ਨੌਜਵਾਨੀ ਹੁੰਦੀ ਹੈ ਨਾ ਜੀ, ਉਹ ਦੇਸ਼ ਦੀ ਰੀੜ੍ਹ ਦੀ ਹੱਡੀ ਹੁੰਦੀ ਹੈ।
ਜੀ। ਜੀ। ਜੀ।
ਚਾਹੇ ਆਪਾਂ ਵਿਕਾਸ ਦੀ ਗੱਲ ਕਰ ਲਈਏ, ਚਾਹੇ ਆਪਾਂ ਸਿਆਸਤ ਦੀ ਗੱਲ ਕਰ ਲਈਏ, ਤਾਂ ਉਹ ਇੱਕ ਮੈਨੂੰ ਵਧੀਆ ਉਪਰਾਲਾ ਵੀ ਲੱਗਿਆ ਕਿਤੇ ਨਾ ਕਿਤੇ, ਕਿਉਂਕਿ ਬੱਚਿਆਂ ਨੇ ਆਉਣ ਵਾਲੇ ਸਾਡੇ ਤੁਹਾਡੇ ਵਰਗਿਆਂ ਨੇ ਜਾਂ ਸਾਡੇ ਤੋਂ ਸਾਡੇ ਛੋਟੇ ਭਰਾਵਾਂ ਨੇ ਜਾਂ ਵੱਡਿਆਂ ਭਰਾਵਾਂ ਨੇ ਇਹ ਪਾਰਟੀਸਪੇਟ ਕਰਨਾ ਇਸ ਤਰ੍ਹਾਂ ਦੀ ਪੋਲੀਟਿਕਸ ਦੇ ਵਿੱਚ।
ਬਿਲਕੁਲ। ਹੂੰ। ਛੋਟੇ ਨੇ। ਜੀ। ਜੀ। ਜੀ।
ਜੀ,
ਚੇਤਨ ਜੀ, ਅਨੰਦਪੁਰ ਸਾਹਿਬ ਦੀ ਧਰਤੀ ਤੋਂ ਭਗਵੰਤ ਮਾਨ ਸਾਹਿਬ ਇੱਕ ਐਲਾਨ ਕਰਦੇ ਨੇ ਕਿ ਅਸੀਂ ਵਰਲਡ ਕਲਾਸ ਯੂਨੀਵਰਸਿਟੀ ਤੇ ਸਥਾਪਿਤ ਕਰਾਂਗੇ। ਸੋਸ਼ਲ ਮੀਡੀਆ ਜ਼ਮਾਨਾ, ਲੋਕ ਕਮੈਂਟ ਕਰ ਰਹੇ ਨੇ ਜਿਹੜੇ 16 ਮੈਡੀਕਲ ਕਾਲਜਾਂ ਦਾ ਵਾਅਦਾ ਕੀਤਾ ਸੀ ਉਹ ਤਾਂ ਹਜੇ ਪੂਰਾ ਨਹੀਂ ਹੋਇਆ, ਇੱਕ ਵਾਅਦਾ ਹੋਰ ਕਰੀ ਜਾਂਦੇ, ਪਹਿਲਾਂ ਪੁਰਾਣੇ ਤਾਂ ਵਾਅਦੇ ਪੂਰੇ ਕਰ ਲਓ ਜੀ। ਕੀ ਗੱਲਾਂ ਦਾ ਕੜਾਹੀ ਬਣਾਈ ਜਾਂਦੇ ਨੇ, ਬਸ ਆਹ ਹੋ ਜਾਊਗਾ, ਆਹ ਹੋ ਜਾਊਗਾ।
ਲੋਕਾਂ ਨੂੰ ਮੈਂ ਤਾਂ ਕਿਹਾ ਹੀ ਆ ਜੀ, ਇਹ ਗੱਲਾਂ ਦਾ ਕੜਾਹ ਬਣਾਉਣਾ ਇਹਨਾਂ ਤੋਂ ਉੱਪਰ ਕੋਈ ਨਹੀਂ ਜਾਣਦਾ ਜੀ, ਝਾੜੂ ਵਾਲਿਆਂ ਤੋਂ ਉੱਪਰ।
ਜੀ। ਜੀ।
ਦੇਖੋ ਗੱਲਾਂ ਕਰਨ ਨੂੰ ਕਿਹਾ, ਉੱਥੇ ਕਿਹਾ, ਇਹ ਕਹਿ ਦੇਣਗੇ ਅਸੀਂ ਅਮਰੀਕਾ ਵਾਲਾ ਵਾਈਟ ਹਾਊਸ ਵੀ ਇੱਥੇ ਸਥਾਪਿਤ ਕਰਨਾ।
ਮੈਂ ਮਾਫੀ ਚਾਹੁੰਦਾ, ਤੁਹਾਡੀ ਗੱਲ ਕੱਟਣ ਲੱਗਾ।
ਗੱਲਾਂ
ਇਹਨਾਂ ਦੇ ਇੱਕ ਬਿਆਨ ਆਉਂਦਾ ਕਿ ਅਮਰੀਕਾ ਕੈਨੇਡਾ ਵਾਲੇ ਕਹਿੰਦੇ ਤੁਹਾਡੀ ਸਫਾਈ ਇੰਨੀ ਹੈ, ਤੁਸੀਂ ਕੈਨੇਡਾ ਅਮਰੀਕਾ ਫੇਲ ਕਰਤਾ। ਪੋਸਟ ਵਾਇਰਲ ਹੋ ਰਹੀ ਹੈ ਇੱਕ ਬਹੁਤ ਜ਼ਿਆਦਾ ਹਰਜੋਤ ਬੈਂਸ ਦੀ ਕੋਈ।
ਦੇਖੋ, ਨੋ ਡਾਊਟ ਉੱਥੇ ਮੇਰੀ ਗੱਲ ਹੋਈ ਆ, ਸਫਾਈ ਦੇ ਪ੍ਰਬੰਧ ਉੱਥੇ ਬਹੁਤ ਸੁਚੱਜੇ ਢੰਗ ਨਾਲ, ਬਹੁਤ ਵਧੀਆ ਢੰਗ ਦੇ ਨਾਲ ਕੀਤੇ ਗਏ ਸੀ ਸਰਕਾਰ ਵੱਲੋਂ।
ਹੂੰ। ਹੂੰ।
ਅਤੇ ਉਸ ਤੋਂ ਬਾਅਦ ਜਿਹੜੀ ਇੱਕ ਟੈਂਟ ਸਿਟੀ ਤਿਆਰ ਕੀਤੀ ਗਈ ਸੀ ਇਹਨਾਂ ਵੱਲੋਂ, ਬਹੁਤ ਬਖੂਬੀ ਢੰਗ ਦੇ ਨਾਲ, ਬਹੁਤ ਵਧੀਆ ਢੰਗ ਦੇ ਨਾਲ ਤਿਆਰ ਕੀਤੇ ਗਏ ਸੀ, ਕਿਉਂਕਿ ਸਰਕਾਰੀ ਮੁਲਾਜ਼ਮਾਂ ਦੇ ਨਾਲ ਸਾਡੀ ਵੀ ਸਾਂਝ ਹੈਗੀ ਹੈ, ਸਾਡੇ ਬਹੁਤ ਸਾਰੇ ਸੱਜਣ ਮਿੱਤਰ, ਉਹਨਾਂ ਦੇ ਨਾਲ ਗੱਲਬਾਤ ਹੋਈ ਹੈ, ਜਿੱਥੇ ਸ਼ਲਾਘਾ ਕਰਨੀ ਬਣਦੀ ਹੈ।
ਹੂੰ। ਜੀ ਬਿਲਕੁਲ। ਹੂੰ।
ਪਰ ਦੂਜਾ ਸਵਾਲ ਜਿਹੜਾ ਕਹਿੰਦੇ ਵਰਲਡ ਕਲਾਸ ਯੂਨੀਵਰਸਿਟੀ ਬਣਾਵਾਂਗੇ, 16 ਮੈਡੀਕਲ ਕਾਲਜ ਕਿੱਥੇ ਗਏ?
ਹੂੰ।
ਅੱਜ ਤੱਕ ਹੁਸ਼ਿਆਰਪੁਰ ਵਾਲੇ ਮੈਡੀਕਲ ਕਾਲਜ ਦੀ ਇੱਕ ਵੀ ਇੱਟ ਨਹੀਂ ਲੱਗੀ।
ਜੀ ਬਿਲਕੁਲ। ਹੂੰ।
ਅੱਜ ਤੋਂ 2 ਸਾਲ ਪਹਿਲਾਂ ਦੁਸਹਿਰੇ 'ਤੇ ਮੁੱਖ ਮੰਤਰੀ ਭਗਵੰਤ ਮਾਨ ਆਉਂਦੇ ਨੇ ਕਿ ਇੱਥੇ ਜਲਦ ਜਿਹੜਾ ਉਹ ਸ਼ੁਰੂ ਹੋ ਜਾਊਗਾ, ਦੌਰਾ ਵੀ ਕਰਕੇ ਜਾਂਦੇ ਨੇ ਇੱਥੇ ਰਾਮ ਕਲੋਨੀ ਕੈਂਪ ਇੱਕ ਦਫ਼ਤਰ ਦੇ ਵਿੱਚ, ਪਰ ਅੱਜ ਵੀ ਸਥਿਤੀ ਜਿਉਂ ਦੀ ਤਿਉਂ ਹੀ ਬਰਕਰਾਰ ਹੈ ਜੀ।
ਹੂੰ। ਜੀ। ਹੂੰ। ਹੂੰ। ਅੱਛਾ ਜੀ।
ਜਿਹੜੀਆਂ ਪੌੜੀਆਂ ਉਹਨਾਂ ਨੇ ਕਹੀਆਂ ਸੀ 30-35 ਲੱਖ ਦੀਆਂ ਜਿਹੜੀਆਂ ਬਣਾਈਆਂ, ਕਹਿੰਦੇ ਕਿ 50 ਲੱਖ ਪਤਾ ਨਹੀਂ ਲੱਗਣਾ ਉੱਥੇ, ਉਹ ਤਾਂ ਇਹਨਾਂ ਨੇ 1.5 ਸਾਲ ਬਾਅਦ ਬਣਾਈਆਂ, ਸਾਲ ਬਾਅਦ, ਉਹ ਵੀ ਸਾਡੇ ਵਰਗੇ ਮੀਡੀਆ ਨੇ ਜਦੋਂ ਕਵਰੇਜ ਚੱਕੀ, ਉਹਦੀ ਖਬਰ ਚੱਕੀ, ਆਪਾਂ ਕੀਤੀ ਹੈ ਨਾ ਜੀ ਕਵਰ।
ਹੂੰ। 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 ਜੀ। ਹੂੰ। ਹੂੰ।
ਤਾਂ ਵਰਲਡ ਕਲਾਸ ਯੂਨੀਵਰਸਿਟੀ ਦਾ ਵਾਅਦਾ ਤਾਂ ਇੱਕ ਕਰ ਗਏ ਮੁੱਖ ਮੰਤਰੀ ਸਾਹਿਬ, ਪਰ ਇਹ ਨੇਪਰੇ ਕਿੱਦਾਂ ਚੜ੍ਹਨਾ ਜਾਂ ਕੀ ਉਹਨਾਂ ਦੇ ਕੋਲ ਇਹਦਾ ਖਰੜਾ ਵਾ, ਇਹ ਤਾਂ ਮੁੱਖ ਮੰਤਰੀ ਦੱਸ ਸਕਦੇ ਆ।
ਜੀ। ਜੀ।
ਬਾਕੀ ਜੇ ਸ਼ੁਰਲੀ ਛੱਡੀ ਹੋਏ ਤਾਂ ਫਿਰ ਉਹ ਮਾਹਰ ਆ ਪਿਛੋਕੜ ਉਹਨਾਂ ਦਾ, ਤੁਹਾਨੂੰ ਵੀ ਪਤਾ ਕਿਆ ਤੇ ਕਿਆ ਨਹੀਂ ਹੈ।
ਹੂੰ। ਜੀ।
ਬਿਲਕੁਲ ਜੀ।
ਕਲਾਕਾਰ ਜੀ। ਹਰਜੋਤ ਬੈਂਸ ਦਾ ਇੱਕ ਬਿਆਨ ਆਉਂਦਾ, ਇਮੋਸ਼ਨਲ ਹੋ ਕੇ ਕਹਿੰਦੇ ਨੇ ਕਿ ਮੈਂ ਭਗਵੰਤ ਮਾਨ ਵਰਗਾ ਸੱਚਾ ਸਿੱਖ ਅੱਜ ਤੱਕ ਨਹੀਂ ਦੇਖਿਆ। ਕਿਵੇਂ ਦੇਖਦੇ ਹੋ ਇਸ ਬਿਆਨ ਨੂੰ?
ਦੇਖੋ, ਹਰਜੋਤ ਬੈਂਸ ਨੇ ਕੇਜਰੀਵਾਲ ਨੂੰ ਵੀ ਇਹ ਬਹੁਤ ਮਤਲਬ ਕਿ ਇੱਕ ਤਰ੍ਹਾਂ ਨਾਲ ਚਾਪਲੂਸੀ ਦੀ ਹੱਦ ਹੀ ਕੀਤੀ ਆ।
ਜੀ।
ਸਾਰੀ ਸਰਕਾਰ ਸਾਡੇ ਸਪੁਰਦ ਕਰਤੀ, ਸਾਰੇ ਅਫਸਰ ਇੱਥੇ SSP DC ਲਾ ਦਿੱਤੇ, ਇਹ ਕਰਤਾ ਉਹ ਕਰਤਾ, ਵਾਹਿਗੁਰੂ ਤੁਹਾਨੂੰ ਦੇਸ਼ ਦੀਆਂ ਬਾਦਸ਼ਾਹੀਆਂ ਬਖਸ਼ਣ, ਇਹ ਵੋ।
ਹੂੰ। ਜੀ। ਜੀ।
ਚਲੋ ਉਹਨਾਂ ਦੇ ਤਾਂ ਗੁਣ ਗਾਣੇ ਹੀ ਆ ਜੀ ਹਰਜੋਤ ਬੈਂਸ ਹੋਣੀ।
ਜੀ।
ਹਰਜੋਤ ਬੈਂਸ ਦੀ ਕੀ ਜ਼ਰੂਰਤ ਹੈ ਕੇਜਰੀਵਾਲ ਦੇ ਕੁਛ ਖਿਲਾਫ ਬੋਲ ਜਾਵੇ ਜਾਂ ਕਿਸੇ ਦੇ ਮੁੱਖ ਮੰਤਰੀ ਦੇ ਖਿਲਾਫ ਬੋਲ ਜਾਵੇ?
ਜੀ। ਜੀ।
ਜਿਹੜਾ ਵੀ ਖਿਲਾਫ ਬੋਲਿਆ ਉਹਦਾ ਅੱਜ ਤੱਕ ਹਸ਼ਰ ਕੀ ਹੋਇਆ ਤੁਹਾਨੂੰ ਪਤਾ ਹੀ ਹੈ ਜੀ।
ਜੀ। ਬਿਲਕੁਲ।
ਚਾਹੇ ਕੋਈ MLA ਹੈ, ਚਾਹੇ ਕੋਈ ਮੰਤਰੀ ਹੈ, ਜਿਹਨੇ ਵੀ ਮਾੜੀ ਮੋਟੀ ਵੀ ਆਪਣੀ ਸਰਕਾਰ ਦੇ ਖਿਲਾਫ ਆਵਾਜ਼ ਚੱਕੀ ਹੈ, ਕੀ ਉਹਨਾਂ ਦੇ ਅੱਜ ਹਾਲ ਹੋਇਆ?
ਜੀ।
ਆਪਾਂ ਕੁੰਵਰ ਵਿਜੇ ਪ੍ਰਤਾਪ ਦੀ ਐਗਜ਼ਾਮਪਲ ਲੈ ਲਈਏ, ਹੋਰ ਬਹੁਤ ਸਾਰੀ ਇਸ ਤਰ੍ਹਾਂ ਦੇ ਐਗਜ਼ਾਮਪਲ ਜੇ ਮੈਂ ਦੇਣ ਬੈਠਾ ਸ਼ਾਇਦ ਫਿਰ ਐਪੀਸੋਡ ਸਾਡਾ ਲੰਬਾ ਚਲਾ ਜਾਵੇਗਾ ਜੀ।
ਹੂੰ। ਜੀ, ਬਹੁਤ ਬਹੁਤ ਧੰਨਵਾਦ ਚੇਤਨ ਜੀ।
ਧੰਨਵਾਦ ਪ੍ਰੀਤ ਜੀ।
ਜੀ। ਸੋ ਇਹ ਸਨ ਮੇਰੇ ਨਾਲ ChetanKashyap, ਜਿਹਨਾਂ ਨਾਲ ਗੱਲਬਾਤ ਕੀਤੀ ਗਈ ਹੈ। ਸੋ ਮੈਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਕਿ ਬੇਸ਼ੱਕ ਤੁਹਾਡਾ ਪਿਛੋਕੜ ਜਿਹੜਾ ਕਲਾਕਾਰ ਵਜੋਂ ਰਿਹਾ, ਹੁਣ ਤੁਸੀਂ ਇੱਕ ਸਟੇਟ ਦੇ ਮੁੱਖ ਮੰਤਰੀ ਹੋ, ਸੋ ਉਸ ਦੀ ਭੂਮਿਕਾ ਨੂੰ ਚੰਗੀ ਤਰ੍ਹਾਂ ਨਿਭਾਵੋ। ਜਿਵੇਂ ਤੁਸੀਂ ਪੈਸਾ ਖਰਚ ਕਰ ਰਹੇ ਹੋ, ਇੱਕ ਤੁਹਾਡੀ ਫਿਲਮ ਨਹੀਂ ਆ ਰਹੀ, ਜਿਹੜੇ ਤੁਸੀਂ ਪ੍ਰਮੋਸ਼ਨਾਂ 'ਤੇ ਇੰਨਾ ਪੈਸਾ ਖਰਚ ਰਹੇ ਹੋ, ਹੋਰਡਿੰਗ ਲਗਾ ਰਹੇ ਹੋ, ਪੰਜਾਬ ਦਾ ਪੈਸਾ ਹੈ, ਇਹਨੂੰ ਸਹੀ ਤਰੀਕੇ ਨਾਲ ਇਹਦਾ ਉਪਯੋਗ ਕੀਤਾ ਜਾਵੇ। ਸੋ ਬਹੁਤ ਬਹੁਤ ਧੰਨਵਾਦ ਜੀ।